ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੰਜਾਬੀ ਕਹਾਣੀਆਂ ਦੇ ਚੈਨਲ 'ਤੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਤੇ ਤੁਸੀਂ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਦੇਖੋਗੇ। ਸ਼ੁਰੂ ਕਰਦੇ ਹਾਂ ਇੱਕ ਹੋਰ ਨਵੀਂ ਕਹਾਣੀ। ਇਹ ਕਹਾਣੀ ਬਹੁਤ ਹੀ ਪੁਰਾਣੇ ਸਮੇਂ ਦੀ। ਪਿੰਡ ਰਾਜਪੂਤ ਵਿੱਚ ਇੱਕ ਮਜ਼ਦੂਰ ਰਹਿੰਦਾ ਸੀ, ਉਸ ਦਾ ਨਾਮ ਬੂਟਾ ਸਿੰਘ ਸੀ। ਉਹ ਆਪਣੀ ਪਤਨੀ ਤੇ ਬੇਟੇ ਨਾਲ ਰਹਿੰਦਾ ਸੀ। ਉਹ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦੇ ਸਨ। ਉਹ ਬਹੁਤ ਗਰੀਬ ਸਨ। ਗਰੀਬੀ ਨੂੰ ਮਿਟਾਉਣ ਦੇ ਲਈ ਬੂਟਾ ਸਿੰਘ ਦਿਨ ਰਾਤ ਮਿਹਨਤ ਕਰਦਾ। ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਦਿਆਂ ਦਾ ਢਿੱਡ ਭਰਦਾ। ਉਸ ਦਾ ਇੱਕ ਛੋਟਾ ਬੇਟਾ ਸੀ, ਜਿਸ ਦਾ ਨਾਮ ਰਾਜੂ ਸੀ। ਰਾਜੂ ਆਪਣੇ ਮਾਂ-ਪਿਓ ਦਾ ਬਹੁਤ ਲਾਡਲਾ ਪੁੱਤ ਸੀ। ਇੱਕ ਦਿਨ ਬੂਟਾ ਸਿੰਘ ਆਪਣੇ ਕੰਮ 'ਤੇ ਜਾ ਰਿਹਾ ਸੀ ਤਾਂ ਉਸ ਦੀ ਪਤਨੀ ਕਸ਼ਮੀਰ ਕੌਰ ਉਸ ਨੂੰ ਕਹਿੰਦੀ ਕਿ ਤੁਸੀਂ ਅੱਜ ਵੀ ਕੰਮ 'ਤੇ ਜਾ ਰਹੇ ਹੋ? ਤਾਂ ਅੱਗੋਂ ਬੂਟਾ ਸਿੰਘ ਨੇ ਕਿਹਾ ਕਿ ਹਾਂ ਕਸ਼ਮੀਰ ਕੌਰ, ਜੇ ਮੈਂ ਹੁਣ ਕੰਮ 'ਤੇ ਨਾ ਗਿਆ ਤਾਂ ਜਦੋਂ ਮੀਂਹ ਪੈਣ ਲੱਗ ਪਏ ਫਿਰ ਉਦੋਂ ਕੰਮ ਨਹੀਂ ਮਿਲਣੇ। ਹੁਣ ਤਾਂ ਕੰਮ ਦਾ ਜ਼ੋਰ ਹੈ, ਮੈਨੂੰ ਕੰਮ ਕਰ ਲੈਣ ਦੇ। ਜੇ ਮੈਂ ਹੁਣ ਮਿਹਨਤ ਨਾਲ ਕੰਮ ਕਰਾਂਗਾ ਤਾਂ ਚਾਰ ਪੈਸੇ ਜੁੜ ਜਾਣਗੇ, ਕਿਉਂਕਿ ਤੂੰ ਤਾਂ ਚੰਗੀ ਤਰ੍ਹਾਂ ਜਾਣਦੀ ਹੈ ਕਿ ਜਦੋਂ ਆਪਣੇ ਇੱਥੇ ਮੀਂਹ ਪੈਣ ਲੱਗ ਪੈਂਦਾ ਹੈ ਤਾਂ ਉਸ ਟਾਈਮ 'ਤੇ ਮਜ਼ਦੂਰਾਂ ਦੇ ਲਈ ਬਹੁਤ ਹੀ ਬੁਰਾ ਟਾਈਮ ਹੋ ਜਾਂਦਾ ਹੈ, ਕਿਉਂਕਿ ਮੀਂਹ ਦੇ ਕਾਰਨ ਉਸ ਟਾਈਮ ਕੋਈ ਕੰਮ ਨਹੀਂ ਮਿਲਦਾ। ਮੈਂ ਚਾਹੁੰਦਾ ਹਾਂ ਕਿ ਜਿੰਨਾ ਹੋ ਸਕੇ ਮੈਂ ਮਿਹਨਤ ਮਜ਼ਦੂਰੀ ਕਰਕੇ ਚਾਰ ਪੈਸੇ ਜੋੜ ਲਵਾਂ। ਚਾਰ ਪੈਸੇ ਜੋੜ ਲੈਣਗੇ ਤਾਂ ਉਸ ਨਾਲ ਆਪਾਂ ਫਿਰ ਮਾੜੇ ਟਾਈਮ ਵਿੱਚ ਗੁਜ਼ਾਰਾ ਕਰ ਸਕਾਂਗੇ। ਮੀਂਹ ਦਾ ਟਾਈਮ ਵੀ ਸ਼ੁਰੂ ਹੋਣ ਵਾਲਾ ਹੈ ਅਤੇ ਜਦੋਂ ਇੱਕ ਵਾਰੀ ਬਰਸਾਤ ਸ਼ੁਰੂ ਹੋ ਜਾਵੇ ਤਾਂ ਫਿਰ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਇੰਨਾ ਕਹਿ ਕੇ ਬੂਟਾ ਸਿੰਘ ਆਪਣੀ ਘਰੋਂ ਤੁਰ ਪੈਂਦਾ ਹੈ ਅਤੇ ਉਸ ਦੀ ਪਤਨੀ ਕਸ਼ਮੀਰ ਕੌਰ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਜੁਟ ਜਾਂਦੀ ਹੈ। ਕਸ਼ਮੀਰ ਕੌਰ ਵੀ ਆਸ-ਪਾਸ ਦੇ ਘਰਾਂ ਦੇ ਵਿੱਚ ਕੰਮ ਕਰਨ ਜਾਂਦੀ ਹੁੰਦੀ ਸੀ। ਉਹ ਉੱਥੇ ਕੰਮ ਕਰਕੇ ਕੁਝ ਪੈਸੇ ਜੋੜ ਲੈਂਦੀ ਹੈ। ਕਸ਼ਮੀਰ ਕੌਰ ਪਾਣੀ ਭਰਨ ਦੇ ਲਈ ਖੂਹ 'ਤੇ ਜਾਂਦੀ ਹੈ। ਉਸ ਪਿੰਡ ਵਿੱਚ ਸਿਰਫ ਇੱਕੋ ਇੱਕ ਹੀ ਖੂਹ ਸੀ, ਜਿੱਥੇ ਸਾਰੇ ਜਾਣੇ ਪਾਣੀ ਲੈਣ ਲਈ ਆਉਂਦੇ ਸੀ ਅਤੇ ਉੱਥੇ ਜਾਣ ਲਈ ਕਾਫੀ ਰਸਤਾ ਪੈ ਜਾਂਦਾ ਸੀ। ਉੱਥੇ ਜਦੋਂ ਉਹ ਪਾਣੀ ਲੈਣ ਜਾਂਦੀ ਹੈ ਤਾਂ ਕਿਉਂਕਿ ਉਸ ਟਾਈਮ ਵਿੱਚ ਪਾਣੀ ਸਿਰਫ ਖੂਹਾਂ ਤੋਂ ਮਿਲਦਾ ਹੁੰਦਾ ਸੀ, ਜਦੋਂ ਉਹ ਪਾਣੀ ਭਰਨ ਦੇ ਲਈ ਆਪਣੇ ਘੜੇ ਨੂੰ ਖੂਹ ਦੇ ਕੋਲ ਰੱਖਦੀ ਹੈ ਤਾਂ ਇੱਕ ਔਰਤ ਉਸਨੂੰ ਟੋਕਦਿਆਂ ਹੋਇਆਂ ਕਹਿੰਦੀ ਹੈ ਕਿ ਤੈਨੂੰ ਪਤਾ ਹੈ ਕਿ ਇਹ ਕੀ ਕਰ ਰਹੀ ਹੈ ਤੂੰ? ਤੂੰ ਇਹ ਘੜਾ ਸਾਡੇ ਘੜਿਆਂ ਦੇ ਵਿੱਚ ਕਿਉਂ ਰੱਖਿਆ? ਕੀ ਤੂੰ ਨਹੀਂ ਜਾਣਦੀ ਅਸੀਂ ਵੱਡੇ ਘਰਾਂ ਦੀਆਂ ਨੂੰਹਾਂ ਹਾਂ ਅਤੇ ਇਹ ਘੜਾ ਲਿਆ ਕੇ ਸਾਡੇ ਘਰੇ ਵਿੱਚ ਰੱਖ ਦਿੱਤਾ ਈ। ਘੜਾ ਵਿੱਚ ਪਾਣੀ ਸਭ ਤੋਂ ਪਹਿਲਾਂ ਅਸੀਂ ਭਰਾਂਗੇ। ਤੂੰ ਇੱਕ ਗਰੀਬ ਔਰਤ ਹੈ ਅਤੇ ਆਪਣੀ ਔਕਾਤ ਵਿੱਚ ਰਹਿ। ਇਹ ਸਭ ਕੁਝ ਸੁਣ ਕੇ ਕਸ਼ਮੀਰ ਕੌਰ ਚੁੱਪ ਕਰ ਜਾਂਦੀ ਹੈ ਅਤੇ ਉੱਥੇ ਖਲੋਤੀ ਰਹਿੰਦੀ ਹੈ, ਕਿਉਂਕਿ ਉਹ ਗਰੀਬੀ ਦਾ ਸ਼ਿਕਾਰ ਸੀ। ਉਹ ਜਾਣਦੀ ਸੀ ਕਿ ਉਹ ਬਹੁਤ ਗਰੀਬ ਹੈ ਅਤੇ ਜੇ ਕੁਝ ਨਾ ਕੁਝ ਬੋਲੇਗੀ ਤਾਂ ਇਸ ਨੂੰ ਅੱਗੋਂ ਹੀ ਕੁਝ ਨਾ ਕੁਝ ਸੁਣਨਾ ਪਵੇਗਾ। ਅਤੇ ਫਿਰ ਉਹ ਅਖੀਰ 'ਤੇ ਘੜਾ ਪਾਣੀ ਦਾ ਭਰ ਲੈਂਦੀ ਹੈ ਅਤੇ ਘੜਾ ਭਰ ਕੇ ਆਪਣੇ ਘਰੇ ਲੈ ਜਾਂਦੀ ਹੈ।
ਬੂਟਾ ਸਿੰਘ ਜਦ ਸ਼ਾਮ ਨੂੰ ਆਪਣੇ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਸ ਦੀ ਘਰਵਾਲੀ ਦਾ ਮੂੰਹ ਬਹੁਤ ਉਤਰਿਆ ਹੋਇਆ ਹੁੰਦਾ ਹੈ। ਉਹ ਦੇਖਦਾ ਹੈ ਕਿ ਕਸ਼ਮੀਰ ਕੌਰ ਉਦਾਸ ਬੈਠੀ ਹੈ। ਉਹ ਆਪਣੀ ਪਤਨੀ ਕਸ਼ਮੀਰ ਕੌਰ ਨੂੰ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਅੱਜ ਬਹੁਤ ਉਦਾਸ ਬੈਠੀ ਹੈ? ਤਾਂ ਅੱਗੋਂ ਕਸ਼ਮੀਰ ਕੌਰ ਉਸ ਨੂੰ ਖੂਹ ਦੇ ਉੱਪਰ ਹੋਈ ਘਟਨਾ ਬਾਰੇ ਸਭ ਕੁਝ ਦੱਸ ਦਿੰਦੀ ਹੈ ਕਿ ਉਸ ਨਾਲ ਕਿਵੇਂ ਦਾ ਵਿਵਹਾਰ ਕੀਤਾ ਗਿਆ ਹੈ ਅਤੇ ਵੱਡੇ ਘਰਾਂ ਦੀਆਂ ਨੂੰਹਾਂ ਨੇ ਉਸ ਨੂੰ ਕੀ ਕੁਝ ਬੋਲਿਆ ਹੈ। ਅਤੇ ਉਹ ਬੂਟਾ ਸਿੰਘ ਨੂੰ ਕਹਿੰਦੀ ਹੈ ਕਿ ਕੀ ਗੱਲ, ਅਸੀਂ ਗਰੀਬ ਹਾਂ ਤਾਂ ਇਹਦਾ ਇਹ ਮਤਲਬ ਤਾਂ ਨਹੀਂ ਕਿ ਸਾਡੀ ਕੋਈ ਇੱਜ਼ਤ ਹੀ ਨਹੀਂ, ਜੋ ਵੱਡੇ ਘਰਾਂ ਦੀਆਂ ਨੂੰਹਾਂ ਜੋ ਮਰਜ਼ੀ ਬੋਲ ਜਾਣ। ਮੰਨਦੀ ਹਾਂ ਕਿ ਅਸੀਂ ਬਹੁਤ ਗਰੀਬ ਹਾਂ, ਪਰ ਸਾਡੀ ਵੀ ਕੋਈ ਇੱਜ਼ਤ ਹੈ। ਇਹ ਸਭ ਕੁਝ ਸੁਣ ਕੇ ਬੂਟਾ ਸਿੰਘ ਕਸ਼ਮੀਰ ਕੌਰ ਨੂੰ ਕਹਿੰਦਾ ਹੈ ਕਿ ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਫਿਕਰ ਕਰਨ ਲੱਗੀ ਤਾਂ ਆਪਣਾ ਕੀ ਬਣੂ? ਤੈਨੂੰ ਤਾਂ ਪਤਾ ਹੀ ਕਿ ਵੱਡੇ ਘਰਾਂ ਦੀਆਂ ਨੂੰਹਾਂ ਕਿੰਨਾ ਬੋਲਦੀਆਂ ਹਨ। ਉਹਨਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿਆ ਕਰ। ਉਹ ਜੋ ਬੋਲਦੀਆਂ ਹਨ, ਉਹਨਾਂ ਦੇ ਉੱਪਰ ਧਿਆਨ ਨਾ ਦਿਆ ਕਰ। ਸਭ ਤੋਂ ਅਖੀਰ 'ਤੇ ਹੀ ਘੜਾ ਭਰ ਲਿਆ ਕਰ। ਫਿਰ ਅਗਲੀ ਸਵੇਰ ਕੁਝ ਬਜ਼ੁਰਗ ਪਿੰਡ ਦੀ ਸੱਥ 'ਤੇ ਬੈਠ ਕੇ ਆਪਸ ਵਿੱਚ ਗੱਲਬਾਤ ਕਰ ਰਹੇ ਸੀ ਅਤੇ ਗੱਲਬਾਤ ਕਰਦਿਆਂ ਇੱਕ ਬਜ਼ੁਰਗ ਕਹਿੰਦਾ ਹੈ ਕਿ ਸਾਡੇ ਖੇਤਾਂ ਵਿੱਚ ਬਹੁਤ ਜ਼ਿਆਦਾ ਘਾਹ ਹੋ ਗਿਆ ਹੈ, ਅਸੀਂ ਉਸ ਨੂੰ ਪੱਟਣਾ ਹੈ। ਜੇ ਕੋਈ ਮਿਹਨਤੀ ਮਜ਼ਦੂਰ ਮਿਲ ਸਕਦਾ ਹੈ ਤਾਂ ਫਿਰ ਮੈਨੂੰ ਉਸ ਬਾਰੇ ਦੱਸੋ। ਫਿਰ ਉਹਨਾਂ ਵਿੱਚੋਂ ਇੱਕ ਬਜ਼ੁਰਗ ਕਹਿੰਦਾ ਹੈ ਕਿ ਜੇ ਤੈਨੂੰ ਮਿਹਨਤੀ ਮਜ਼ਦੂਰ ਚਾਹੀਦਾ ਹੈ ਤਾਂ ਆਪਣੇ ਪਿੰਡ ਦਾ ਬੂਟਾ ਸਿੰਘ ਹੈ ਨਾ, ਉਹ ਪਿੰਡ ਦਾ ਬਹੁਤ ਹੀ ਵਧੀਆ ਅਤੇ ਮਿਹਨਤ ਮਜ਼ਦੂਰ ਹੈ ਅਤੇ ਮਿਹਨਤ ਨਾਲ ਕੰਮ ਕਰਨ ਵਾਲਾ ਹੈ, ਆਪਣੇ ਕੰਮ ਨੂੰ ਬਹੁਤ ਹੀ ਮਿਹਨਤ ਨਾਲ ਕਰਦਾ ਹੈ। ਫਿਰ ਉਹਨਾਂ ਵਿੱਚੋਂ ਹੀ ਇੱਕ ਬਜ਼ੁਰਗ ਬੈਠਾ ਹੋਇਆ ਹੁੰਦਾ ਹੈ ਅਤੇ ਉਹ ਕਹਿ ਦਿੰਦਾ ਹੈ ਕਿ ਜੇ ਉਹ ਇੰਨਾ ਹੀ ਮਿਹਨਤੀ ਹੈ ਤਾਂ ਉਹ ਅਜੇ ਤੱਕ ਇੰਨਾ ਗਰੀਬ ਕਿਉਂ ਹੈ, ਇੰਨੀ ਗਰੀਬੀ ਕਿਉਂ ਝੱਲ ਰਿਹਾ ਹੈ? ਫਿਰ ਇੱਕ ਬਜ਼ੁਰਗ ਨੇ ਕਿਹਾ ਕਿ ਇਹ ਸਭ ਕੁਝ ਰੱਬ ਦਾ ਹੀ ਭਾਣਾ ਹੈ, ਰੱਬ ਹੀ ਜਾਣਦਾ ਹੈ ਕਿ ਉਹ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਇੰਨੀ ਗਰੀਬੀ ਕਿਉਂ ਝੱਲ ਰਿਹਾ ਹੈ। ਬੂਟਾ ਸਿੰਘ ਰੋਜ਼ ਮਜ਼ਦੂਰੀ ਕਰਨ ਜਾਂਦਾ ਸੀ। ਫਿਰ ਹੌਲੀ ਹੌਲੀ ਸਮਾਂ ਬੀਤਦਾ ਗਿਆ ਅਤੇ ਮੀਂਹ ਦਾ ਮੌਸਮ ਸ਼ੁਰੂ ਹੋ ਗਿਆ। ਇੱਕ ਦਿਨ ਬਹੁਤ ਜ਼ਿਆਦਾ ਮੀਂਹ ਅਤੇ ਤੂਫਾਨ ਆ ਰਿਹਾ ਸੀ। ਇਹ ਸਭ ਕੁਝ ਦੇਖ ਕੇ ਬੂਟਾ ਸਿੰਘ ਕਹਿੰਦਾ ਕਿ ਅੱਜ ਇੰਨੀ ਜ਼ਿਆਦਾ ਮੀਂਹ ਆ ਰਿਹਾ ਹੈ, ਇੰਝ ਲੱਗਦਾ ਹੈ ਕਿ ਜਿਵੇਂ ਅੱਜ ਤੋਂ ਬਾਅਦ ਫਿਰ ਕਦੀ ਮੀਂਹ ਹੀ ਨਹੀਂ ਪੈਣਾ ਹੈ। ਕਸ਼ਮੀਰ ਕੌਰ ਬੂਟਾ ਸਿੰਘ ਨੂੰ ਕਹਿੰਦੀ ਹੈ ਕਿ ਨਹੀਂ, ਇੱਦਾਂ ਕਿਉਂ ਕਹਿੰਦੇ ਹੋ, ਮੀਂਹ ਵੀ ਹਟ ਜਾਊਗਾ, ਇਸ ਨੇ ਵੀ ਆਪਣੀ ਰੁੱਤ ਦੇ ਅਨੁਸਾਰ ਹੀ ਆਉਣਾ ਹੁੰਦਾ ਹੈ। ਚਲੋ ਤੁਸੀਂ ਘਰ ਦੇ ਅੰਦਰ, ਮੈਂ ਤੁਹਾਡੇ ਲਈ ਖਾਣਾ ਬਣਾ ਦਿੰਦੀ ਹਾਂ ਅਤੇ ਆਪਾਂ ਬੈਠ ਕੇ ਖਾਣਾ ਖਾਂਦੇ ਹਾਂ। ਕਸ਼ਮੀਰ ਕੌਰ ਨੇ ਖਾਣਾ ਬਣਾ ਲਿਆ ਅਤੇ ਅਜੇ ਉਹ ਬੈਠ ਕੇ ਖਾਣ ਹੀ ਲੱਗਦੀ ਹੈ ਕਿ ਹੁਣ ਉਹਨਾਂ ਦੇ ਘਰ ਦੀ ਛੱਤ ਵਿੱਚੋਂ ਪਾਣੀ ਡਿੱਗਣ ਲੱਗ ਪਿਆ। ਉਹਨਾਂ ਦੇ ਘਰ ਦੀ ਛੱਤ ਕਾਫੀ ਪੁਰਾਣੀ ਸੀ। ਛੱਤ ਪੁਰਾਣੀ ਹੋਣ ਕਰਕੇ ਉਸ ਦੇ ਵਿੱਚੋਂ ਪਾਣੀ ਡਿੱਗਣ ਲੱਗ ਪਿਆ ਸੀ।
ਫਿਰ ਕਸ਼ਮੀਰ ਕੌਰ ਬੂਟਾ ਸਿੰਘ ਨੂੰ ਕਹਿੰਦੀ ਹੈ ਕਿ ਜੇ ਇਹੀ ਹਾਲ ਰਿਹਾ ਤਾਂ ਆਪਣਾ ਸਾਰਾ ਸਮਾਨ ਖਰਾਬ ਹੋ ਜਾਵੇਗਾ। ਤੁਸੀਂ ਇੱਕ ਕੰਮ ਕਰੋ ਕਿ ਤੁਸੀਂ ਆਪਣੇ ਦੋਸਤ ਬਚਨ ਸਿੰਘ ਨੂੰ ਮਦਦ ਲਈ ਕਿਉਂ ਨਹੀਂ ਪੁੱਛਦੇ? ਉਹ ਤੁਹਾਡੀ ਜ਼ਰੂਰ ਮਦਦ ਕਰੇਗਾ। ਉਸ ਨੂੰ ਕਹੋ ਕਿ ਉਹ ਸਾਡਾ ਸਮਾਨ ਆਪਣੇ ਘਰ ਵਿੱਚ ਰੱਖ ਲਵੇ। ਵੈਸੇ ਵੀ ਉਸਦਾ ਘਰ ਬਹੁਤ ਵੱਡਾ ਹੈ, ਜੇ ਉਹ ਸਾਡਾ ਸਮਾਨ ਆਪਣੇ ਘਰ ਵਿੱਚ ਰੱਖ ਵੀ ਲਵੇਗਾ ਤਾਂ ਉਸ ਨੂੰ ਕੋਈ ਫਰਕ ਨਹੀਂ ਪਵੇਗਾ। ਬੂਟਾ ਸਿੰਘ ਕਸ਼ਮੀਰ ਕੌਰ ਨੂੰ ਕਹਿੰਦਾ ਹੈ ਕਿ ਮੇਰਾ ਦੋਸਤ ਮੇਰੀ ਮਦਦ ਜ਼ਰੂਰ ਕਰ ਦੇਵੇਗਾ, ਪਰ ਉਸਦੀ ਘਰਵਾਲੀ ਆਪਾਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੀ। ਅੱਗੋਂ ਕਸ਼ਮੀਰ ਕੌਰ ਕਹਿੰਦੀ ਹੈ ਕਿ ਤੁਸੀਂ ਇੱਕ ਵਾਰ ਉਸ ਨੂੰ ਪੁੱਛ ਕੇ ਤਾਂ ਆਵੋ, ਮੈਨੂੰ ਯਕੀਨ ਹੈ ਕਿ ਉਹ ਤੁਹਾਨੂੰ ਮਨ੍ਹਾ ਨਹੀਂ ਕਰੇਗਾ। ਬੂਟਾ ਸਿੰਘ ਕਸ਼ਮੀਰ ਕੌਰ ਦੇ ਕਹਿਣ 'ਤੇ ਆਪਣੇ ਦੋਸਤ ਦੇ ਘਰ ਚਲਾ ਜਾਂਦਾ ਹੈ। ਬਚਨ ਸਿੰਘ ਆਪਣੀ ਪਤਨੀ ਨਾਲ ਘਰ ਵਿੱਚ ਬੈਠਾ ਹੁੰਦਾ ਅਤੇ ਉਹ ਮੀਂਹ ਦਾ ਮੌਸਮ ਉਸ ਨੂੰ ਬਹੁਤ ਪਸੰਦ ਆਉਂਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਅੱਜ ਮੀਂਹ ਦੇ ਮੌਸਮ ਵਿੱਚ ਪਕੌੜੇ ਖਾਧੇ ਜਾਣ। ਉਸਦੀ ਪਤਨੀ ਕਹਿੰਦੀ ਹੈ ਕਿ ਮੈਂ ਹੁਣੇ ਨੌਕਰ ਨੂੰ ਕਹਿ ਕੇ ਪਕੌੜੇ ਬਣਵਾ ਲੈਂਦੀ ਹਾਂ। ਦੋਵੇਂ ਬੈਠ ਕੇ ਪਕੌੜੇ ਹੀ ਖਾਣ ਲੱਗਦੇ ਹਨ ਕਿ ਉਸਦੀ ਪਤਨੀ ਬੂਟਾ ਸਿੰਘ ਨੂੰ ਦੇਖ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਤੁਹਾਡਾ ਦੋਸਤ ਬੂਟਾ ਸਿੰਘ ਇੰਨੇ ਮੀਂਹ ਵਿੱਚ ਕਿੱਥੇ ਜਾ ਰਿਹਾ ਹੈ? ਬਚਨ ਸਿੰਘ ਕਹਿੰਦਾ ਹੈ ਕਿ ਹੋ ਸਕਦਾ ਹੈ ਉਸ ਨੂੰ ਕੋਈ ਜ਼ਰੂਰੀ ਕੰਮ ਹੋਵੇ, ਮੈਨੂੰ ਉਸ ਦੀ ਹਾਲਤ ਵੇਖ ਕੇ ਬਹੁਤ ਹੀ ਜ਼ਿਆਦਾ ਤਰਸ ਆਉਂਦਾ ਹੈ। ਬਚਨ ਸਿੰਘ ਦੀ ਪਤਨੀ ਕਹਿੰਦੀ ਹੈ ਕਿ ਤੁਹਾਨੂੰ ਤਰਸ ਆਉਂਦਾ ਹੋਊਗਾ, ਪਰ ਮੈਨੂੰ ਨਹੀਂ। ਇਹ ਲੋਕ ਬਿਲਕੁਲ ਵੀ ਪਸੰਦ ਨਹੀਂ ਹਨ ਮੈਨੂੰ। ਇਹ ਗਰੀਬ ਲੋਕ ਕਿਵੇਂ ਦੇ ਹਨ? ਤਾਂ ਫਿਰ ਬਚਨ ਸਿੰਘ ਕਹਿੰਦਾ ਹੈ ਕਿ ਬੂਟਾ ਸਿੰਘ ਸ਼ੁਰੂ ਤੋਂ ਹੀ ਗਰੀਬ ਨਹੀਂ ਸੀ। ਕੋਈ ਸਮਾਂ ਸੀ ਜਦੋਂ ਇਹ ਪਿੰਡ ਦੇ ਸਭ ਤੋਂ ਜ਼ਿਆਦਾ ਅਮੀਰ ਲੋਕ ਹੁੰਦੇ ਸੀ ਅਤੇ ਅੱਜ ਕਿਸਮਤ ਦੀ ਖੇਡ ਵੇਖੋ। ਇਹ ਹੁਣ ਇੰਨੇ ਜ਼ਿਆਦਾ ਗਰੀਬ ਹੋ ਗਏ ਹਨ ਕਿ ਉਹ ਦੋਵੇਂ ਆਪਸ ਵਿੱਚ ਗੱਲਬਾਤ ਹੀ ਕਰ ਰਹੇ ਹੁੰਦੇ ਹਨ ਕਿ ਦਰਵਾਜ਼ੇ ਦੀ ਘੰਟੀ ਵੱਜਦੀ। ਉਸ ਦੀ ਪਤਨੀ ਦਰਵਾਜ਼ਾ ਖੋਲ੍ਹਣ ਲਈ ਜਾਣ ਹੀ ਲੱਗਦੀ ਹੈ ਕਿ ਬਚਨ ਸਿੰਘ ਕਹਿੰਦਾ, ਰੁਕ, ਮੈਂ ਜਾਂਦਾ ਹਾਂ। ਬਚਨ ਸਿੰਘ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਬੂਟਾ ਸਿੰਘ ਦਰਵਾਜ਼ੇ 'ਤੇ ਖਲੋਤਾ ਹੋਇਆ ਸੀ। ਬਚਨ ਸਿੰਘ ਬੂਟਾ ਸਿੰਘ ਨੂੰ ਕਹਿੰਦਾ ਹੈ ਕਿ ਕੀ ਹੋਇਆ, ਜ਼ਰੂਰੀ ਕੰਮ ਹੈ ਕੋਈ? ਤੂੰ ਇੰਨੇ ਮੀਂਹ ਵਿੱਚ ਕੀ ਕਰ ਰਿਹਾ ਹੈ ਬਾਹਰ? ਬੂਟਾ ਸਿੰਘ ਕਹਿੰਦਾ ਹੈ ਕਿ ਇਹ ਮੀਂਹ ਨਹੀਂ, ਇਹ ਕਹਿਰ ਹੈ ਸਾਡੇ ਲਈ ਤਾਂ। ਮੈਂ ਤੈਨੂੰ ਇਹ ਪੁੱਛਣ ਲਈ ਆਇਆ ਹੋਇਆ ਸੀ ਕਿ ਤੂੰ ਕੁਝ ਦਿਨਾਂ ਵਾਸਤੇ ਸਾਡੇ ਸਮਾਨ ਜਿਹੜਾ ਹੈ ਉਹ ਆਪਣੇ ਘਰ ਵਿੱਚ ਰੱਖ ਲਵੇਂਗਾ, ਕਿਉਂਕਿ ਜੇ ਸਾਡਾ ਸਮਾਨ ਸਾਡੇ ਘਰ ਵਿੱਚ ਹੀ ਰਹਿ ਗਿਆ ਤਾਂ ਉਹ ਖਰਾਬ ਹੋ ਜਾਵੇਗਾ। ਸਾਡੇ ਘਰ ਦੀ ਛੱਤ 'ਚੋਂ ਪਾਣੀ ਡਿੱਗਣਾ ਸ਼ੁਰੂ ਹੋ ਗਿਆ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅਤੇ ਰੁਕਣ ਦਾ ਨਾਮ ਵੀ ਨਹੀਂ ਲੈ ਰਿਹਾ। ਇੰਨੇ ਨੂੰ ਬਚਨ ਸਿੰਘ ਦੀ ਪਤਨੀ ਪਿੱਛੋਂ ਆ ਜਾਂਦੀ ਹੈ। ਉਹ ਕੋਲ ਹੀ ਖੜ੍ਹੀ ਇਹ ਸਾਰੀ ਗੱਲ ਸੁਣ ਲੈਂਦੀ ਹੈ ਅਤੇ ਗੁੱਸੇ ਵਿੱਚ ਆ ਕੇ ਕਹਿੰਦੀ ਹੈ ਕਿ ਸਾਡਾ ਘਰ ਕੋਈ ਧਰਮਸ਼ਾਲਾ ਨਹੀਂ ਹੈ ਕਿ ਜਿਹੜਾ ਜੀਅ ਕਰੇ, ਜੋ ਮਰਜ਼ੀ ਇੱਥੇ ਆ ਕੇ ਆਪਣਾ ਸਮਾਨ ਰੱਖ ਲਵੇ। ਇਹ ਮੇਰਾ ਘਰ ਹੈ। ਬਚਨ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਚੁੱਪ ਕਰ ਜਾ, ਤੂੰ ਕੀ ਕੀ ਕਹਿ ਰਹੀ ਹੈ, ਤੈਨੂੰ ਪਤਾ ਵੀ ਹੈ? ਇੰਨੀ ਗੱਲ ਸੁਣ ਕੇ ਬੂਟਾ ਸਿੰਘ ਤੁਰ ਪੈਂਦਾ ਹੈ।
ਤੇ ਉਹ ਮੀਂਹ ਵਿੱਚ ਹੀ ਘਰੇ ਆ ਜਾਂਦਾ ਹੈ। ਉਸ ਦਾ ਮੂੰਹ ਬਹੁਤ ਉਤਰਿਆ ਹੋਇਆ ਹੁੰਦਾ ਹੈ। ਘਰ ਆਉਣ 'ਤੇ ਕਸ਼ਮੀਰ ਕੌਰ ਉਸ ਨੂੰ ਪੁੱਛਦੀ ਹੈ ਕਿ ਕੀ ਹੋਇਆ, ਤੁਹਾਡੇ ਦੋਸਤ ਨੇ ਕੀ ਕਹਾ? ਤਾਂ ਅੱਗੋਂ ਬੂਟਾ ਸਿੰਘ ਕਹਿੰਦਾ ਹੈ ਕਿ ਮੇਰਾ ਦੋਸਤ ਤਾਂ ਮੇਰੀ ਮਦਦ ਕਰਨਾ ਚਾਹੁੰਦਾ ਸੀ, ਪਰ ਉਸ ਦੀ ਪਤਨੀ ਨੇ ਉਸ ਨੂੰ ਮਦਦ ਕਰਨ ਲਈ ਮਨ੍ਹਾ ਕਰ ਦਿੱਤਾ। ਇਹ ਸਭ ਸੁਣ ਕੇ ਕਸ਼ਮੀਰ ਕੌਰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਫਿਰ ਕੀ ਹੋਇਆ ਉਹਨਾਂ ਨੇ ਮਨ੍ਹਾ ਕਰਤਾ, ਮੇਰੇ ਕੋਲ ਇੱਕ ਹੋਰ ਤਰੀਕਾ ਹੈ ਆਪਣੇ ਸਮਾਨ ਨੂੰ ਬਚਾਉਣ ਦਾ। ਆਪਾਂ ਸਾਰੇ ਜ਼ਰੂਰੀ ਸਮਾਨ ਨੂੰ ਇੱਕ ਘਰ ਦੇ ਨੁੱਕਰ ਵਿੱਚ ਰੱਖ ਦਿੰਦੇ ਹਾਂ ਅਤੇ ਉੱਪਰੋਂ ਲਿਫਾਫਾ ਪਾ ਦਿੰਦੇ ਹਾਂ, ਜਿਸ ਨਾਲ ਆਪਣਾ ਸਾਰਾ ਸਮਾਨ ਵੀ ਬਚ ਜਾਵੇਗਾ। ਉਹ ਦੋਵੇਂ ਰਲ ਮਿਲ ਕੇ ਆਪਣਾ ਸਾਰਾ ਜ਼ਰੂਰੀ ਸਮਾਨ ਘਰ ਦੀ ਗੁੱਠ ਵਿੱਚ ਰੱਖ ਦਿੰਦੇ ਹਨ ਅਤੇ ਉਸ ਦੇ ਉੱਪਰ ਇੱਕ ਲਿਫਾਫਾ ਪਾ ਦਿੰਦੇ ਹਨ। ਕਾਫੀ ਸਮਾਂ ਬੀਤ ਜਾਂਦਾ ਹੈ। ਬਾਰਿਸ਼ ਅਜੇ ਵੀ ਰੁਕਣ ਦਾ ਨਾਮ ਨਹੀਂ ਸੀ ਲੈਂਦੀ। ਫਿਰ ਬੂਟਾ ਸਿੰਘ ਕਹਿੰਦਾ ਹੈ ਕਿ ਮੈਂ ਕੰਮ 'ਤੇ ਜਾ ਰਿਹਾ ਹਾਂ। ਤਾਂ ਅੱਗੋਂ ਕਸ਼ਮੀਰ ਕੌਰ ਕਹਿੰਦੀ ਹੈ ਕਿ ਇੰਨੇ ਮੀਂਹ ਵਿੱਚ ਤੁਸੀਂ ਕਿੱਥੇ ਜਾਓਗੇ, ਕਿਹੜਾ ਕੰਮ ਲੱਭੂਗਾ ਤੁਹਾਨੂੰ? ਉਹ ਬੂਟਾ ਸਿੰਘ ਕਹਿੰਦਾ ਹੈ ਕਿ ਜੇ ਮੈਂ ਨਾ ਗਿਆ ਤਾਂ ਆਪਣਾ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ? ਤੈਨੂੰ ਤਾਂ ਪਤਾ ਹੀ ਹੈ ਕਿ ਆਪਣੇ ਘਰ ਦੀ ਹਾਲਤ ਬਾਰੇ। ਉਹ ਕਹਿੰਦਾ ਹੈ ਕਿ ਸਾਡੇ ਵਰਗੇ ਮਜ਼ਦੂਰਾਂ ਦੇ ਲਈ ਕੀ ਮੀਂਹ, ਕੀ ਗਰਮੀ ਅਤੇ ਕੀ ਸਰਦੀ, ਸਾਡੇ ਲਈ ਇਹ ਸਭ ਕੁਛ ਇੱਕ ਸਮਾਨ ਹੀ ਹੈ। ਅਤੇ ਫਿਰ ਬੂਟਾ ਸਿੰਘ ਘਰੋਂ ਤੁਰ ਪੈਂਦਾ ਹੈ ਬਾਹਰ ਕੰਮ ਦੇ ਲਈ। ਉਹ ਬਹੁਤ ਕੰਮ ਲੱਭਦਾ ਹੈ, ਪਰ ਉਸਨੂੰ ਕੋਈ ਵੀ ਕੰਮ ਨਹੀਂ ਲੱਭਦਾ, ਕਿਉਂਕਿ ਉਸ ਟਾਈਮ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੁੰਦੀ ਹੈ। ਫਿਰ ਰਸਤੇ ਵਿੱਚ ਉਹ ਥੋੜ੍ਹੀ ਦੂਰ ਤੱਕ ਜਾਂਦਾ ਹੈ ਤਾਂ ਉਸਨੂੰ ਕੁਝ ਲੋਕ ਬੈਠੇ ਨਜ਼ਰ ਆਉਂਦੇ ਹਨ। ਉਹ ਕਹਿੰਦਾ ਹੈ ਕਿ ਕੋਈ ਕੰਮ ਹੈ ਘਰ ਦਾ ਤਾਂ ਮੈਨੂੰ ਦੱਸ ਦੇਵੋ, ਮੈਂ ਕਰ ਦੇਵਾਂਗਾ। ਉਹ ਲੋਕ ਉਸਨੂੰ ਹੱਸਦੇ ਹੋਏ ਕਹਿੰਦੇ ਹਨ ਕਿ ਇੰਨੇ ਮੀਂਹ ਵਿੱਚ ਅਸੀਂ ਤੈਨੂੰ ਕਿਹੜਾ ਕੰਮ ਕਹੀਏ ਅਤੇ ਕਿਹੜਾ ਕੰਮ ਕਰਵਾਈਏ, ਇੰਨੀ ਬਾਰਿਸ਼ ਵਿੱਚ ਤਾਂ ਤੈਨੂੰ ਕੋਈ ਵੀ ਕੰਮ ਨਹੀਂ ਮਿਲਣਾ, ਚੁੱਪਚਾਪ ਕਰਕੇ ਆਪਣੇ ਘਰ ਚਲਾ ਜਾ। ਬੂਟਾ ਸਿੰਘ ਉਹਨਾਂ ਦੀ ਗੱਲ ਨੂੰ ਨਾ ਮੰਨ ਕੇ ਸ਼ਹਿਰ ਤੋਂ ਬਾਹਰ ਕੰਮ ਦੀ ਭਾਲ ਵਿੱਚ ਜਾਣ ਲੱਗਦਾ ਹੈ ਅਤੇ ਚੌਂਕ 'ਤੇ ਹੀ ਉਸਨੂੰ ਇੱਕ ਖਾਲੀ ਮੈਦਾਨ ਦਿਖਦਾ ਹੈ। ਖਾਲੀ ਮੈਦਾਨ ਵਿੱਚ ਉਸਨੂੰ ਉੱਥੇ ਕਾਫੀ ਸਾਰਾ ਸਮਾਨ ਪਿਆ ਨਜ਼ਰ ਆਉਂਦਾ ਹੈ। ਉਹ ਥੋੜ੍ਹਾ ਉੱਥੇ ਜਾ ਕੇ ਦੇਖਦਾ ਹੈ ਕਿ ਇੱਥੇ ਹੈ ਕੀ। ਜਦੋਂ ਉੱਥੇ ਦੇਖਦਾ ਹੈ ਤਾਂ ਉਹ ਇੱਕ ਇਨਸਾਨ ਨੂੰ ਪੁੱਛਦਾ ਹੈ ਕਿ ਇੱਥੇ ਇੰਨਾ ਸਮਾਨ ਕਿਉਂ ਪਿਆ ਹੋਇਆ ਹੈ, ਕਿਸ ਗੱਲ ਤੋਂ ਇੰਨਾ ਸਮਾਨ ਇੱਥੇ ਹੈ? ਤਾਂ ਉਹ ਆਦਮੀ ਉਸਨੂੰ ਕਹਿੰਦਾ ਹੈ ਕਿ ਤੈਨੂੰ ਨਹੀਂ ਪਤਾ, 15-20 ਦਿਨਾਂ ਬਾਅਦ ਇੱਥੇ ਇੱਕ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ ਹੈ ਅਤੇ ਉਸ ਮੇਲੇ ਵਿੱਚ ਦੂਰ ਦੂਰ ਤੋਂ ਲੋਕ ਆਉਂਦੇ।
ਹਨ। ਇਸ ਮੇਲੇ ਨੂੰ ਦੇਖਣ ਦੇ ਲਈ ਬਹੁਤ ਜ਼ਿਆਦਾ ਭੀੜ ਲੱਗ ਜਾਂਦੀ ਹੈ। ਇਹ ਮੇਲਾ ਬਹੁਤ ਭਰਦਾ ਹੈ। ਅਤੇ ਸਭ ਕੁਝ ਸੁਣ ਕੇ ਬੂਟਾ ਸਿੰਘ ਉਸ ਆਦਮੀ ਨੂੰ ਕਹਿੰਦਾ ਹੈ ਕਿ ਕੀ ਇੱਥੇ ਮੈਨੂੰ ਕੋਈ ਕੰਮ ਮਿਲ ਸਕਦਾ ਹੈ? ਤੁਸੀਂ ਜੋ ਵੀ ਕੰਮ ਕਰਨ ਨੂੰ ਮੈਨੂੰ ਬੋਲੋਗੇ, ਮੈਂ ਉਹ ਕੰਮ ਕਰਨ ਲਈ ਤਿਆਰ ਹਾਂ। ਮੈਨੂੰ ਕੰਮ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਜੇ ਤੁਸੀਂ ਮੈਨੂੰ ਕੰਮ ਦੇ ਦੇਵੋਗੇ ਤਾਂ ਰੱਬ ਤੁਹਾਡਾ ਬਹੁਤ ਭਲਾ ਕਰੇਗਾ। ਇਹ ਗੱਲ ਸੁਣ ਕੇ ਉਹ ਆਦਮੀ ਉਸ ਨੂੰ ਕਹਿ ਦਿੰਦਾ ਹੈ ਕਿ ਕੰਮ? ਹਾਂ, ਤੈਨੂੰ ਇੱਥੇ ਕੰਮ ਤਾਂ ਮਿਲ ਜਾਵੇਗਾ। ਵੈਸੇ ਵੀ ਇਸ ਮੇਲੇ ਦੇ ਵਿੱਚ ਸਾਨੂੰ ਬਹੁਤ ਸਾਰੇ ਮਜ਼ਦੂਰਾਂ ਦੀ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਅਸੀਂ ਮੇਲੇ ਦੇ ਵਿੱਚ ਬਹੁਤ ਸਾਰੇ ਪੰਘੂੜੇ ਲਾਉਣੇ ਹੁੰਦੇ ਹਨ ਅਤੇ ਉਸ ਦੇ ਲਈ ਸਾਨੂੰ ਮਜ਼ਦੂਰਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਅਸੀਂ ਹੀ ਇਹ ਮੇਲਾ ਲਾਉਣ ਜਾ ਰਹੇ ਹਾਂ ਅਤੇ ਇਹ ਇੱਕ ਬਹੁਤ ਹੀ ਜ਼ਿਆਦਾ ਵੱਡਾ ਮੇਲਾ ਹੋਵੇਗਾ। ਬਹੁਤ ਦੂਰ ਦੂਰ ਤੋਂ ਲੋਕ ਇੱਥੇ ਆਉਂਦੇ ਹਨ ਅਤੇ ਇਹ ਮੇਲਾ ਹਰ ਸਾਲ ਲੱਗਦਾ ਹੈ ਅਤੇ ਬਹੁਤ ਹੀ ਪ੍ਰਚਲਿਤ ਮੇਲਾ ਮੰਨਿਆ ਜਾਂਦਾ ਹੈ। ਇਹ ਗੱਲ ਸੁਣ ਕੇ ਬੂਟਾ ਸਿੰਘ ਬਹੁਤ ਖੁਸ਼ ਹੁੰਦਾ ਹੈ ਅਤੇ ਉੱਥੇ ਹੀ ਕੰਮ ਕਰਨ ਲੱਗ ਪੈਂਦਾ ਹੈ। ਉਸ ਨੂੰ ਕੰਮ ਕਰਦਿਆਂ ਕਰਦਿਆਂ ਰਾਤ ਪੈ ਜਾਂਦੀ ਹੈ। ਰਾਤ ਨੂੰ ਜਦੋਂ ਉਹ ਘਰੇ ਜਾਂਦਾ ਹੈ ਤਾਂ ਉਸਦੀ ਪਤਨੀ ਕਸ਼ਮੀਰ ਕੌਰ ਕਹਿੰਦੀ ਹੈ ਕਿ ਤੁਹਾਨੂੰ ਕੋਈ ਕੰਮ ਮਿਲਿਆ? ਤਾਂ ਅੱਗੋਂ ਬੂਟਾ ਸਿੰਘ ਹੱਸਦੇ ਹੋਏ ਕਹਿੰਦਾ ਹੈ ਕਿ ਹਾਂ ਕਸ਼ਮੀਰ ਕੌਰ, ਮੈਨੂੰ ਕੰਮ ਮਿਲ ਗਿਆ ਹੈ। ਤੈਨੂੰ ਪਤਾ ਹੈ ਕਿ ਆਪਣੇ ਪਿੰਡ ਦੇ ਮੈਦਾਨ ਵਿੱਚ ਇੱਕ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ ਹੈ ਅਤੇ ਉਹ ਮੇਲੇ ਵਿੱਚ ਬਹੁਤ ਕੁਝ ਦੇਖਣ ਨੂੰ ਹੁੰਦਾ ਹੈ। ਉਹ ਮੇਲਾ ਹਰ ਸਾਲ ਲੱਗਦਾ ਹੈ ਅਤੇ ਬਹੁਤ ਵੱਡਾ ਮੇਲਾ ਹੁੰਦਾ ਹੈ। 4-5 ਦਿਨ ਤੱਕ ਉਹ ਮੇਲਾ ਲੱਗਿਆ ਰਹਿੰਦਾ ਹੈ ਅਤੇ ਉਸ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੀ ਜ਼ਰੂਰਤ ਸੀ। ਮੈਂ ਉਸ ਜਗ੍ਹਾ 'ਤੇ ਹੀ ਹੁਣ ਕੰਮ ਕਰਾਂਗਾ, ਮੈਨੂੰ ਕੰਮ ਮਿਲ ਗਿਆ ਹੈ। ਕਸ਼ਮੀਰ ਕੌਰ ਕਹਿੰਦੀ ਹੈ ਕਿ ਮੈਂ ਵੀ ਇੱਥੇ ਆਸ-ਪਾਸ ਦੇ ਘਰਾਂ ਵਿੱਚ ਕੰਮ ਬਾਰੇ ਪੁੱਛਿਆ ਸੀ ਕਿ ਜੇ ਕਿਸੇ ਨੂੰ ਕੋਈ ਕੰਮ ਕਰਵਾਉਣਾ ਹੋਵੇ ਤਾਂ ਮੈਨੂੰ ਦੱਸ ਦੇਣ। ਮੈਨੂੰ ਵੀ 2-3 ਘਰਾਂ ਵਿੱਚ ਕੰਮ ਕਰਨ ਨੂੰ ਹੁਣ ਮਿਲ ਗਿਆ ਹੈ। ਹੁਣ ਆਪਾਂ ਦੋਵੇਂ ਰਲ ਮਿਲ ਕੇ ਬਹੁਤ ਸਾਰੀ ਮਿਹਨਤ ਕਰਾਂਗੇ। ਫਿਰ ਕਸ਼ਮੀਰ ਕੌਰ ਕਹਿੰਦੀ ਹੈ ਕਿ ਤੁਸੀਂ ਬੈਠ ਜਾਓ, ਥੱਕੇ ਹਾਰੇ ਆਏ ਹੋਵੋਗੇ, ਮੈਂ ਤੁਹਾਡੇ ਲਈ ਹੁਣੇ ਰੋਟੀ ਲੈ ਕੇ ਆਉਂਦੀ ਹਾਂ, ਤੁਸੀਂ ਇੱਥੇ ਬੈਠ ਜਾਓ, ਮੈਂ ਅੱਜ ਤੁਹਾਡੇ ਲਈ ਤੁਹਾਡੀ ਮਨਪਸੰਦ ਦਾ ਹੀ ਖਾਣਾ ਬਣਾਇਆ ਹੈ। ਬੂਟਾ ਸਿੰਘ ਅਤੇ ਕਸ਼ਮੀਰ ਕੌਰ ਬੈਠ ਕੇ ਰੋਟੀ ਹੀ ਖਾਣ ਲੱਗਦੇ ਹਨ ਕਿ ਅਚਾਨਕ ਬੂਟਾ ਸਿੰਘ ਇੱਕ ਸੋਚ ਵਿੱਚ ਪੈ ਜਾਂਦਾ ਹੈ। ਬੂਟਾ ਸਿੰਘ ਥੋੜ੍ਹਾ ਟਾਈਮ ਤੱਕ ਉਸ ਸੋਚ ਵਿੱਚ ਡੁੱਬਿਆ ਰਹਿੰਦਾ ਹੈ। ਇਹ ਸਭ ਕੁਛ ਦੇਖ ਕੇ ਉਸ ਦੀ ਪਤਨੀ ਕਸ਼ਮੀਰ ਕੌਰ ਕਹਿੰਦੀ ਹੈ ਕਿ ਕੀ ਗੱਲ, ਤੁਸੀਂ ਕੀ ਸੋਚਣ ਲੱਗ ਪਏ? ਤਾਂ ਬੂਟਾ ਸਿੰਘ ਕਹਿੰਦਾ ਹੈ ਕਿ ਕੁਝ ਨਹੀਂ, ਮੈਂ ਤਾਂ ਬਸ ਇਹੀ ਸੋਚ ਰਿਹਾ ਸੀ ਕਿ ਜਦ ਮੈਂ ਛੋਟਾ ਹੁੰਦਾ ਸੀ ਤਾਂ ਮੇਰਾ ਬਚਪਨ ਕਿੰਨਾ ਵਧੀਆ ਹੁੰਦਾ ਸੀ। ਮੇਰੇ ਪਿਤਾ ਜੀ ਮੈਨੂੰ ਕਿਸ ਤਰ੍ਹਾਂ ਮੇਲੇ ਵਿੱਚ ਲੈ ਕੇ ਜਾਂਦੇ ਸੀ ਅਤੇ ਮੈਂ ਉਸ ਮੇਲੇ ਵਿੱਚ ਜਾ ਕੇ ਬਹੁਤ ਮਸਤੀ ਕਰਦਾ ਹੁੰਦਾ ਸੀ, ਆਪਣੇ ਦੋਸਤਾਂ ਨਾਲ ਵੀ ਬਹੁਤ ਉੱਥੇ ਜਾਂਦਾ ਹੁੰਦਾ ਸੀ।
ਮੇਲੇ ਵਿੱਚ ਮੈਨੂੰ ਮੇਰੇ ਪਿਤਾ ਜੀ ਉਹ ਸਭ ਕੁਝ ਲੈ ਕੇ ਦਿੰਦੇ ਸੀ ਜੋ ਮੈਨੂੰ ਚਾਹੀਦਾ ਹੁੰਦਾ ਸੀ। ਮੈਂ ਉਸ ਟਾਈਮ 'ਤੇ ਬਹੁਤ ਸਾਰੇ ਖਿਡੌਣੇ ਲੈ ਕੇ ਘਰੇ ਆਉਂਦਾ ਹੁੰਦਾ ਸੀ ਅਤੇ ਅੱਜ ਮੇਰੇ ਕਰਕੇ ਆਪਾਂ ਨੂੰ ਇੰਨੀ ਗਰੀਬੀ ਵੇਖਣੀ ਪੈ ਰਹੀ ਹੈ ਅਤੇ ਇਸ ਗਰੀਬੀ ਦਾ ਸ਼ਿਕਾਰ ਤੂੰ ਵੀ ਹੋ ਰਹੀ ਹੈ, ਤੈਨੂੰ ਵੀ ਕੰਮ ਕਰਨਾ ਪੈ ਰਿਹਾ ਹੈ। ਇਹ ਗੱਲ ਸੁਣ ਕੇ ਕਸ਼ਮੀਰ ਕੌਰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਐਵੇਂ ਇੰਨਾ ਨਾ ਸੋਚਿਆ ਕਰੋ। ਅਤੇ ਇੰਨੀ ਗੱਲ ਕਰਕੇ ਕਸ਼ਮੀਰ ਕੌਰ ਕਹਿੰਦੀ ਹੈ ਕਿ ਮੈਂ ਸੋਚ ਰਹੀ ਹਾਂ ਆਪਾਂ ਉਸ ਮੇਲੇ ਦੇ ਵਿੱਚ ਕੋਈ ਦੁਕਾਨ ਲਗਾ ਲੈਂਦੇ ਹਾਂ। ਤੁਸੀਂ ਆਪ ਹੀ ਦੱਸਿਆ ਹੈ ਕਿ ਉਸ ਮੇਲੇ ਵਿੱਚ ਦੂਰ ਦੂਰ ਤੋਂ ਲੋਕ ਆਉਂਦੇ ਹਨ ਅਤੇ ਉਹ ਮੇਲਾ 4-5 ਦਿਨਾਂ ਤੱਕ ਚੱਲਦਾ ਰਹਿੰਦਾ ਹੈ ਅਤੇ ਉਹ ਕਾਫੀ ਭਰਦਾ ਹੈ। ਅਤੇ ਜਦੋਂ ਆਪਾਂ ਇਸ ਮੇਲੇ ਵਿੱਚ ਦੁਕਾਨ ਲਗਾਵਾਂਗੇ ਤਾਂ ਉਸ ਨਾਲ ਆਪਾਂ ਨੂੰ ਕਾਫੀ ਮੁਨਾਫਾ ਹੋਵੇਗਾ। ਇਹ ਸਭ ਕੁਝ ਸੁਣ ਕੇ ਬੂਟਾ ਸਿੰਘ ਪਹਿਲਾਂ ਤਾਂ ਕੁਝ ਟਾਈਮ ਲਈ ਚੁੱਪ ਕਰ ਜਾਂਦਾ ਹੈ ਅਤੇ ਫਿਰ ਕਹਿੰਦਾ ਹੈ ਕਿ ਅੱਜ ਤੱਕ ਤਾਂ ਮੈਨੂੰ ਮਜ਼ਦੂਰੀ ਤੋਂ ਇਲਾਵਾ ਹੋਰ ਕੋਈ ਕੰਮ ਆਉਂਦਾ ਹੀ ਨਹੀਂ, ਆਪਾਂ ਉਸ ਮੇਲੇ ਵਿੱਚ ਕਿਹੜੀ ਦੁਕਾਨ ਲਗਾਵਾਂਗੇ? ਫਿਰ ਕਸ਼ਮੀਰ ਕੌਰ ਸੋਚ ਵਿੱਚ ਡੁੱਬ ਜਾਂਦੀ ਹੈ ਤਾਂ ਅਚਾਨਕ ਹੀ ਬੋਲਦੀ ਹੈ ਕਿ ਤੁਹਾਨੂੰ ਯਾਦ ਭੁੱਲ ਗਿਆ, ਜਦੋਂ ਮੈਂ ਇੱਥੇ ਤੁਹਾਡੇ ਨਾਲ ਨਵੀਂ ਨਵੀਂ ਵਿਆਹ ਕੇ ਆਈ ਸੀ ਤਾਂ ਆਪਣੇ ਪਿਤਾ ਜੀ ਨੇ ਆਪਾਂ ਨੂੰ ਇੱਕ ਮਿੱਲ ਵਿੱਚ ਲੈ ਕੇ ਗਏ ਸੀ, ਕੱਪੜੇ ਵਾਲੀ ਮਿੱਲ ਵਿੱਚ, ਜਿਸ ਵਿੱਚ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਕਿ ਕੱਪੜਾ ਕਿਸ ਤਰ੍ਹਾਂ ਬਣਦਾ ਹੈ ਅਤੇ ਉਹਨਾਂ ਨੇ ਆਪਾਂ ਨੂੰ ਕੱਪੜੇ ਦੀ ਸਿਲਾਈ ਬੁਣਾਈ ਸਭ ਕੁਛ ਸਿਖਾ ਦਿੱਤਾ ਸੀ। ਅਤੇ ਮੈਨੂੰ ਪਿਤਾ ਜੀ ਨੇ ਕੁਝ ਹੱਥ ਦੀਆਂ ਕਢਾਈਆਂ, ਜਿਵੇਂ ਕਰੋਸ਼ੀਆ, ਸਿੰਧੀ ਤੋਪਾ, ਇਹਨਾਂ ਸਭ ਬਾਰੇ ਉਹਨਾਂ ਨੇ ਮੈਨੂੰ ਸਿਖਲਾਈ ਦਿੱਤੀ ਸੀ ਅਤੇ ਆਪਾਂ ਹੁਣ ਉਹੀ ਚੀਜ਼ਾਂ ਨੂੰ ਵਰਤੋਂ ਕਰਕੇ ਇੱਕ ਕੱਪੜੇ ਦੀ ਦੁਕਾਨ ਮੇਲੇ ਵਿੱਚ ਲਗਾ ਲਵਾਂਗੇ। ਬੂਟਾ ਸਿੰਘ ਕਹਿੰਦਾ ਹੈ, ਹਾਂ ਹਾਂ, ਮੈਨੂੰ ਯਾਦ ਆ ਗਿਆ। ਵੈਸੇ ਇਹ ਤਰੀਕਾ ਤੇਰਾ ਬੁਰਾ ਨਹੀਂ ਹੈ, ਪਰ ਇਸ ਦੇ ਲਈ ਆਪਾਂ ਨੂੰ ਬਹੁਤ ਸਾਰੇ ਪੈਸੇ ਚਾਹੀਦੇ ਹੋਣਗੇ, ਕਿਉਂਕਿ ਆਪਾਂ ਨੂੰ ਕੱਪੜਾ ਲੈ ਕੇ ਆਉਣਾ ਪਵੇਗਾ ਅਤੇ ਫਿਰ ਉਸ ਦੇ ਲਈ ਰੰਗ, ਹੋਰ ਵੀ ਬਹੁਤ ਕੁਛ ਲੈ ਕੇ ਆਉਣਾ ਪਵੇਗਾ। ਤਾਂ ਫਿਰ ਕਸ਼ਮੀਰ ਕੌਰ ਕਹਿੰਦੀ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਉਹਨਾਂ ਸਭ ਚੀਜ਼ਾਂ ਦਾ ਬੰਦੋਬਸਤ ਕਰ ਲਵਾਂਗੀ। ਅਤੇ ਹੁਣ ਵੈਸੇ ਵੀ ਤੁਹਾਨੂੰ ਵੀ ਕੰਮ ਮਿਲ ਗਿਆ ਹੈ ਅਤੇ ਮੈਨੂੰ ਵੀ ਆਸ-ਪਾਸ ਦੇ 3-4 ਘਰਾਂ ਵਿੱਚ ਕੰਮ ਮਿਲ ਗਿਆ ਹੈ। ਆਪਾਂ ਦੋਨੇ ਜਾਣੇ ਇਹ ਕੰਮ ਦੇ ਜੋ ਵੀ ਪੈਸੇ ਹੋਣਗੇ ਉਸ ਨਾਲ ਬਾਜ਼ਾਰ ਤੋਂ ਕੱਪੜਾ ਖਰੀਦ ਲਵਾਂਗੇ। ਵੈਸੇ ਵੀ ਕੱਪੜੇ 'ਤੇ ਇੰਨਾ ਖਰਚ ਨਹੀਂ ਆਉਂਦਾ ਹੈ, ਬਸ ਉਸਨੂੰ ਸਿਉਣ 'ਤੇ, ਕਢਾਈਆਂ ਕਰਨ 'ਤੇ ਜ਼ਿਆਦਾ ਖਰਚ ਆਉਂਦਾ ਹੈ ਅਤੇ ਉਹ ਆਪਾਂ ਹੱਥ ਨਾਲ ਕਰ ਲਵਾਂਗੇ। ਇੰਨਾ ਕਹਿ ਕੇ ਦੋਨੇ ਜਾਣੇ ਸੋ ਜਾਂਦੇ ਹਨ ਅਤੇ ਅਗਲੀ ਸਵੇਰ ਜਦੋਂ ਦਿਨ ਚੜ੍ਹਦਾ ਹੈ ਤਾਂ ਦੋਨੇ ਜਾਣੇ ਆਪੋ ਆਪਣੇ ਕੰਮਾਂ ਵਿੱਚ ਚਲੇ ਜਾਂਦੇ ਹਨ। ਇਸ ਤਰ੍ਹਾਂ ਹੀ ਇੱਕ ਹਫ਼ਤਾ ਬੀਤ ਜਾਂਦਾ ਹੈ ਅਤੇ ਫਿਰ ਕਸ਼ਮੀਰ ਕੌਰ ਘਰੇ ਆ ਜਾਂਦੀ ਹੈ ਅਤੇ ਬੂਟਾ ਸਿੰਘ ਵੀ ਆਪਣੇ ਮਜ਼ਦੂਰੀ ਦਾ ਕੰਮ ਖਤਮ ਕਰਕੇ ਘਰੇ ਆਉਂਦਾ ਹੈ ਤਾਂ ਕਸ਼ਮੀਰ ਕੌਰ ਕਹਿੰਦੀ ਹੈ ਕਿ ਦੇਖੋ, ਮੈਨੂੰ ਮੇਰੇ ਕੰਮ ਕਰਨ ਦੇ 800 ਰੁਪਏ ਮਿਲੇ ਹਨ। ਤਾਂ ਬੂਟਾ ਸਿੰਘ ਵੀ ਅੱਗੋਂ ਕਹਿੰਦਾ ਹੈ ਕਿ ਮੇਰੇ ਕੋਲ ਵੀ 1000 ਰੁਪਏ ਹਨ, ਮੈਨੂੰ ਕੰਮ ਕਰਨ ਦੇ ਪੈਸੇ ਅੱਜ ਮਿਲ ਗਏ ਹਨ। ਚੱਲ ਆਪਾਂ ਨੂੰ ਅੱਜ ਜਿੰਨੇ ਪੈਸੇ ਮਿਲੇ ਹਨ, ਇਹਨਾਂ ਪੈਸਿਆਂ ਦਾ ਅੱਜ ਆਪਾਂ ਬਾਜ਼ਾਰ ਤੋਂ ਕੱਪੜਾ ਲੈ ਆਉਂਦੇ ਹਾਂ। ਦੋਨੇ ਜਾਣੇ ਬਾਜ਼ਾਰ ਨੂੰ ਚਲੇ ਜਾਂਦੇ ਹਨ ਅਤੇ ਉੱਥੋਂ ਜਾ ਕੇ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਕੱਪੜੇ ਲੈ ਆਉਂਦੇ ਹਨ। ਕੱਪੜਾ ਲੈ ਕੇ ਜਦੋਂ ਉਹ ਘਰ ਆਉਂਦੇ ਹਨ ਤਾਂ ਬੂਟਾ ਸਿੰਘ ਉਸ ਨੂੰ ਕਹਿੰਦਾ ਹੈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਤੂੰ ਕੱਪੜਾ ਤਾਂ ਲੈ ਆਵੇਂਗੀ, ਪਰ ਉਸ ਨੂੰ ਸਿਉਣਾ ਕਿਵੇਂ ਹੈ? ਫਿਰ ਕਸ਼ਮੀਰ ਕੌਰ ਕਹਿੰਦੀ ਹੈ ਕਿ ਰੁਕੋ, ਤੁਸੀਂ ਇੱਥੇ ਹੀ ਖੜ੍ਹੇ ਰਹੋ ਅਤੇ ਇੰਤਜ਼ਾਰ ਕਰੋ, ਮੈਂ ਹੁਣੇ ਆਉਂਦੀ ਹਾਂ। ਬੂਟਾ ਸਿੰਘ ਉਸ ਦਾ ਇੰਤਜ਼ਾਰ ਉੱਥੇ ਹੀ ਖੜ੍ਹਾ ਕਰਦਾ ਰਹਿੰਦਾ ਹੈ। ਫਿਰ ਥੋੜ੍ਹੇ ਟਾਈਮ ਬਾਅਦ ਕਸ਼ਮੀਰ ਕੌਰ ਵਾਪਸ ਆਉਂਦੀ ਹੈ ਅਤੇ ਇੱਕ ਕੱਪੜੇ ਸਿਉਣ ਵਾਲੀ ਮਸ਼ੀਨ ਲਿਆ ਕੇ ਉਸਦੇ ਸਾਹਮਣੇ ਰੱਖ ਦਿੰਦੀ ਹੈ। ਤਾਂ ਬੂਟਾ ਸਿੰਘ ਅੱਗੋਂ ਕਹਿੰਦਾ ਹੈ ਕਿ ਇਹ ਮਸ਼ੀਨ ਤਾਂ ਪਿਤਾ ਜੀ ਦੀ ਹੈ। ਕਸ਼ਮੀਰ ਕੌਰ ਕਹਿੰਦੀ ਹੈ ਕਿ ਹਾਂ ਹਾਂ, ਮੈਨੂੰ ਪਤਾ ਹੈ ਕਿ ਇਹ ਮਸ਼ੀਨ ਪਿਤਾ ਜੀ ਦੀ ਹੈ। ਬੂਟਾ ਸਿੰਘ ਕਹਿੰਦਾ ਹੈ ਕਿ ਇਹ ਮਸ਼ੀਨ ਤਾਂ ਬਹੁਤ ਪੁਰਾਣੀ ਸੀ ਅਤੇ ਖਰਾਬ ਵੀ ਹੋਈ ਸੀ। ਕਸ਼ਮੀਰ ਕੌਰ ਕਹਿੰਦੀ ਹੈ ਕਿ ਨਹੀਂ ਨਹੀਂ, ਇਹ ਖਰਾਬ ਨਹੀਂ ਹੋਈ, ਸਿਰਫ ਇਸ ਵਿੱਚ ਥੋੜ੍ਹਾ ਜਿਹਾ ਜੰਗ ਲੱਗਿਆ ਹੋਇਆ ਸੀ, ਮੈਂ ਇਸ ਨੂੰ ਸਾਫ਼ ਕਰਕੇ ਹਟਾ ਦਿੱਤਾ ਹੈ। ਆਪਾਂ ਇਸ 'ਤੇ ਕੱਪੜੇ ਸਿਉਂ ਲਵਾਂਗੇ ਅਤੇ ਕੱਪੜੇ ਸਿਉਂ ਕੇ ਫਿਰ ਵੇਚ ਦੇਵਾਂਗੇ। ਫਿਰ ਅਗਲੀ ਸਵੇਰ ਸਭ ਤੋਂ ਪਹਿਲਾਂ ਕਸ਼ਮੀਰ ਕੌਰ ਉੱਠ ਕੇ ਮਸ਼ੀਨ ਦੀ ਪੂਜਾ ਕਰਦੀ ਹੈ ਅਤੇ ਕੱਪੜੇ ਸਿਉਣ ਦਾ ਕੰਮ ਸ਼ੁਰੂ ਕਰ ਦਿੰਦੀ ਹੈ। ਕਸ਼ਮੀਰ ਕੌਰ ਆਪਣੇ ਸਹੁਰੇ ਦੇ ਬਣਾਏ ਹੋਏ ਕੁੜਤੇ ਪਜਾਮਿਆਂ ਦੀ ਤਰ੍ਹਾਂ ਕੁੜਤੇ ਬਣਾਉਣੇ ਤਿਆਰ ਕਰ ਦਿੰਦੀ ਹੈ ਅਤੇ ਬੂਟਾ ਸਿੰਘ ਨੂੰ ਦਿਖਾਉਂਦੀ ਹੈ। ਬੂਟਾ ਸਿੰਘ ਕਹਿੰਦਾ ਕਿ ਇਹ ਬਹੁਤ ਸੋਹਣੇ ਬਣੇ ਹਨ, ਤੂੰ ਮੈਨੂੰ ਦੱਸ ਦੇ ਹੁਣ ਮੈਂ ਕਿਹੜੇ ਕਿਹੜੇ ਕੱਪੜੇ ਕਿਹੜੇ ਕਿਹੜੇ ਰੰਗਾਂ ਵਿੱਚ ਡੁਬੋ ਕੇ ਰੱਖਣੇ ਹਨ। ਕਸ਼ਮੀਰ ਕੌਰ ਉਸ ਨੂੰ ਦੱਸ ਦਿੰਦੀ ਹੈ ਕਿ ਕਿਹੜੇ ਕਿਹੜੇ ਰੰਗ ਕਿਹੜੇ ਕਿਹੜੇ ਕੁੜਤੇ ਪਜਾਮੇ ਨੂੰ ਲਾਉਣੇ ਸਨ। ਫਿਰ ਕਸ਼ਮੀਰ ਕੌਰ ਕਹਿੰਦੀ ਹੈ ਕਿ ਹੁਣ ਆਪਾਂ ਇਸ 'ਤੇ ਥੋੜ੍ਹੀ ਜਿਹੀ ਕਲਾਕਾਰੀ ਵਿਖਾਉਂਦੇ ਹਾਂ ਸੀ ਕਿ ਹੱਥ ਦੀ ਕਢਾਈ ਕਿਵੇਂ ਕਰਨੀ ਹੁੰਦੀ ਹੈ। ਕਸ਼ਮੀਰ ਕੌਰ ਉਹਨਾਂ ਕੁੜਤਿਆਂ ਦੇ ਉੱਪਰ ਡਿਜ਼ਾਇਨ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਉਹ ਉਹਨਾਂ ਕੁੜਤਿਆਂ ਦੇ ਉੱਪਰ ਮੋਰ, ਤੋਤੇ ਵਰਗੇ ਚਿੱਤਰ ਬਣਾ ਦਿੰਦੀ ਹੈ ਅਤੇ ਕੁਝ ਫੁੱਲ ਵਗੈਰਾ ਬਣਾ ਦਿੰਦੀ ਹੈ ਅਤੇ ਕੁੜਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੇ ਹਨ। ਬੂਟਾ ਸਿੰਘ ਇਹ ਸਭ ਕੁਛ ਦੇਖ ਕੇ ਬਹੁਤ ਹੀ ਖੁਸ਼ ਹੁੰਦਾ ਹੈ ਅਤੇ ਕਹਿੰਦਾ ਹੈ ਕਿ ਵਾਹ ਕਸ਼ਮੀਰ ਕੌਰ, ਤੂੰ ਤਾਂ ਬਹੁਤ ਵਧੀਆ ਕੰਮ ਕੀਤਾ, ਤੂੰ ਮੇਰੇ ਪਿਤਾ ਜੀ ਤਰ੍ਹਾਂ ਸੇਮ ਉੱਦਾਂ ਦੇ ਹੀ ਕੱਪੜੇ ਬਣਾ ਕੇ ਤਿਆਰ ਕਰ ਦਿੱਤੇ। ਹੁਣ ਇਹ ਕੱਪੜੇ ਬਹੁਤ ਹੀ ਜ਼ਿਆਦਾ ਸੋਹਣੇ। ਹੁਣ ਇਹਨਾਂ ਕੱਪੜਿਆਂ ਨੂੰ ਇੱਕ ਲਿਫਾਫੇ ਵਿੱਚ ਪਾ ਕੇ ਬੰਨ੍ਹ ਲਓ ਤਾਂ ਜੋ ਆਪਾਂ ਸਵੇਰੇ ਇਹਨਾਂ ਨੂੰ ਇਸ ਤਰ੍ਹਾਂ ਹੀ ਲੈ ਜਾਈਏ ਅਤੇ ਇੱਕ ਦੁਕਾਨ ਲਗਾ ਸਕੀਏ। ਬੂਟਾ ਸਿੰਘ ਕਸ਼ਮੀਰ ਕੌਰ ਵੱਲ ਹੱਸਦੇ ਹੋਏ ਕਹਿੰਦਾ ਹੈ ਕਿ ਜਿਵੇਂ ਤੁਹਾਡਾ ਹੁਕਮ ਹੋਵੇ। ਇੰਨਾ ਕਹਿ ਕੇ ਕਸ਼ਮੀਰ ਕੌਰ ਉਹਨਾਂ ਸਾਰੇ ਕੱਪੜਿਆਂ ਨੂੰ ਇੱਕ ਲਿਫਾਫੇ ਵਿੱਚ ਬੰਨ੍ਹ ਕੇ ਰੱਖ ਦਿੰਦੀ ਹੈ। ਅਗਲੇ ਦਿਨ ਸਵੇਰੇ ਮੇਲੇ ਦਾ ਦਿਨ ਸੀ। ਕਸ਼ਮੀਰ ਕੌਰ ਅਤੇ ਬੂਟਾ ਸਿੰਘ ਸਵੇਰੇ ਜਲਦੀ ਉੱਠ ਜਾਂਦੇ ਹਨ ਅਤੇ ਆਪਣਾ ਸਾਰਾ ਸਮਾਨ ਲੈ ਕੇ ਉਸ ਮੈਦਾਨ ਵੱਲ ਚਲੇ ਜਾਂਦੇ ਹਨ ਜਿੱਥੇ ਉਹ ਮੇਲਾ ਲੱਗਣਾ ਹੁੰਦਾ ਹੈ। ਰਸਤੇ ਵਿੱਚ ਜਾਂਦਿਆਂ ਹੋਇਆਂ ਉਸ ਨੂੰ ਬਚਨ ਸਿੰਘ ਉਹ ਮਨ ਵਿੱਚ ਹੀ ਸੋਚਦੀ ਹੈ ਕਿ ਜ਼ਰੂਰ ਮੇਰੇ ਘਰ ਹੀ ਆ ਰਹੇ ਹੋਣਗੇ, ਪਰ ਉਹ ਦੋਨੋਂ ਉਸਦੇ ਕੋਲ ਦੀ ਲੰਘ ਜਾਂਦੇ ਹਨ। ਇਹ ਸਭ ਕੁਝ ਦੇਖ ਕੇ ਉਹ ਹੈਰਾਨ ਹੋ ਜਾਂਦੀ ਹੈ ਅਤੇ ਉਹ ਦੇਖਦੀ ਹੈ ਕਿ ਉਹ ਮੇਰੇ ਘਰ ਨਹੀਂ ਆਏ ਤਾਂ ਕਿੱਥੇ ਜਾ ਰਹੇ ਹਨ। ਉਹ ਉਹਨਾਂ ਦਾ ਪਿੱਛਾ ਕਰਨ ਲੱਗ ਪੈਂਦੀ ਹੈ ਅਤੇ ਕਹਿੰਦੀ ਹੈ ਕਿ ਮੈਨੂੰ ਦੇਖਣਾ ਪਵੇਗਾ ਕਿ ਉਹ ਕਿੱਥੇ ਜਾ ਰਹੇ ਹਨ। ਉਹ ਉਹਨਾਂ ਦੇ ਪਿੱਛੇ ਹੌਲੀ ਹੌਲੀ ਤੁਰਦੀ ਜਾਂਦੀ ਹੈ। ਰਸਤੇ ਵਿੱਚ ਜਾਂਦੇ ਹੋਇਆ ਇੱਕ ਕਾਰ ਬਚਨ ਸਿੰਘ ਦੀ ਪਤਨੀ ਦੇ ਕੋਲੋਂ ਲੰਘਦੀ ਹੈ ਅਤੇ ਮੀਂਹ ਪੈਣ ਕਰਕੇ ਉਸ ਜਗ੍ਹਾ 'ਤੇ ਬਹੁਤ ਸਾਰਾ ਚਿੱਕੜ ਹੋਇਆ ਹੁੰਦਾ ਹੈ ਅਤੇ ਉਹ ਕਾਰ ਉਸਦੇ ਕੋਲੋਂ ਲੰਘਦੀ ਹੈ ਤਾਂ ਸਾਰਾ ਚਿੱਕੜ ਉਸਦੇ ਉੱਪਰ ਆ ਜਾਂਦਾ ਹੈ। ਉਹ ਗੁੱਸੇ ਵਿੱਚ ਬੋਲਣ ਲੱਗ ਪੈਂਦੀ ਹੈ ਕਿ ਤੈਨੂੰ ਦਿਖਦਾ ਨਹੀਂ, ਇੰਨੀ ਵੱਡੀ ਔਰਤ ਘਰ ਵਾਪਸ ਚਲੀ ਜਾਂਦੀ ਹੈ ਅਤੇ ਉੱਧਰ ਕਸ਼ਮੀਰ ਅਤੇ ਬੂਟਾ ਸਿੰਘ ਦੁਕਾਨ ਲਾਉਣ ਲਈ ਮੇਲੇ ਵਿੱਚ ਚਲੇ ਜਾਂਦੇ ਹਨ। ਉਹ ਦੁਕਾਨ ਲਗਾ ਲੈਂਦੇ ਹਨ ਮੇਲੇ ਵਿੱਚ ਅਤੇ ਉਹਨਾਂ ਦੀ ਦੁਕਾਨ ਬਹੁਤ ਸੋਹਣੀ ਲੱਗਦੀ ਹੈ। ਫਿਰ ਉਸ ਦੇ ਨੇੜਿਓਂ ਦੀ ਇੱਕ ਔਰਤ ਲੰਘਦੀ ਹੈ ਅਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਦੇਖੋ, ਉਹ ਕੱਪੜੇ ਕਿੰਨੇ ਸੋਹਣੇ ਲੱਗਦੇ ਹਨ, ਉਹ ਕੁੜਤੇ ਪਜਾਮੇ ਕਿੰਨੇ ਵਧੀਆ ਲੱਗ ਰਹੇ ਹਨ, ਉਹਨਾਂ ਦੇ ਉੱਪਰ ਕੀਤੀ ਹੋਈ ਕਲਾਕਾਰੀ ਕਿੰਨੀ ਸੋਹਣੀ ਲੱਗ ਰਹੀ ਹੈ। ਉਸਦਾ ਪਤੀ ਵੀ ਕਹਿੰਦਾ ਹੈ ਕਿ ਹਾਂ, ਆਪਣੇ ਬੇਟੇ ਨੂੰ ਇਹ ਕੁੜਤੇ ਪਜਾਮੇ ਬਹੁਤ ਹੀ ਸੋਹਣੇ ਲੱਗਣਗੇ, ਜੇ ਤੇਰਾ ਦਿਲ ਕਰਦਾ ਹੈ ਤਾਂ ਇਹਨਾਂ ਕੁੜਤਿਆਂ ਨੂੰ ਲੈ ਲਾ। ਫਿਰ ਉਹ ਔਰਤ ਕਸ਼ਮੀਰ ਕੌਰ ਨੂੰ ਕਹਿੰਦੀ ਹੈ, ਕੁੜਤਾ 500 ਰੁਪਏ ਦਾ ਹੈ। ਉਹ ਔਰਤ ਬਹੁਤ ਖੁਸ਼ ਹੋ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਸਿਰਫ 500 ਰੁਪਏ ਦਾ, ਉਹ ਵੀ ਇੰਨਾ ਸੋਹਣਾ ਕੁੜਤਾ ਅਤੇ ਉੱਪਰੋਂ ਇੰਨੀ ਸੋਹਣੀ ਕਢਾਈ ਕੀਤੀ ਹੋਈ। ਇਹ ਕਹਿ ਕੇ ਉਹ ਕਹਿ ਦਿੰਦੀ ਕਿ ਮੈਨੂੰ ਚਾਰ ਕੁੜਤੇ ਦੇ ਦੇਵੋ। ਕਸ਼ਮੀਰ ਕੌਰ ਉਸ ਨੂੰ ਚਾਰ ਕੁੜਤੇ ਦੇ ਦਿੰਦੀ ਹੈ ਅਤੇ ਉਸ ਤੋਂ ਪੈਸੇ ਲੈ ਲੈਂਦੀ ਹੈ। ਬਚਨ ਸਿੰਘ ਦੀ ਪਤਨੀ ਉਹਨਾਂ ਦੇ ਉੱਪਰ ਨਜ਼ਰ ਰੱਖੀ ਹੋਈ ਸੀ। ਉਹ ਦੇਖ ਰਹੀ ਸੀ ਕਿ ਇਹ ਦੋਨੇ ਕੀ ਕਰਦੇ ਹਨ। ਜਦੋਂ ਦੇਖਦੀ ਹੈ ਕਿ ਉਹਨਾਂ ਨੇ ਕੱਪੜੇ ਹੁਣ ਵਪਾਰ ਕਰਨਾ ਹੈ, ਮੈਨੂੰ ਕੁਛ ਨਾ ਕੁਝ ਕਰਨਾ ਪਵੇਗਾ। ਫਿਰ ਸ਼ਾਮ ਨੂੰ ਘਰੇ ਆ ਜਾਂਦੀ ਹੈ ਅਤੇ ਕਸ਼ਮੀਰ ਕੌਰ ਅਤੇ ਬੂਟਾ ਸਿੰਘ ਆਪਣੇ ਘਰ ਵੱਲ ਨੂੰ ਰਵਾਨਾ ਹੋ ਜਾਂਦੇ ਹਨ। ਦੋਨੇ ਰਸਤੇ ਵਿੱਚ ਜਾ ਰਹੇ ਹੁੰਦੇ ਹਨ ਕਿ ਬਚਨ ਸਿੰਘ ਦੀ ਪਤਨੀ ਨਹੀਂ ਚਾਹੁੰਦੀ ਸੀ ਕਿ ਉਹ ਗਰੀਬ ਲੋਕ ਅਮੀਰ ਤੋਂ ਹੋ ਜਾਣ। ਫਿਰ ਉਹ ਰਾਤ ਆਪਣੀਆਂ ਗਾਵਾਂ ਨੂੰ ਖੁੱਲ੍ਹਾ ਛੱਡ ਦਿੰਦੀ ਹੈ ਅਤੇ ਉਹਨਾਂ ਨੂੰ ਲੱਗਦਾ ਹੈ ਕਿ ਗਾਵਾਂ ਜਾ ਕੇ ਬੂਟਾ ਸਿੰਘ ਅਤੇ ਕਸ਼ਮੀਰ ਕੌਰ ਦੇ ਕੱਪੜੇ ਖਰਾਬ ਕਰ ਦੇਣਗੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਗਾਵਾਂ ਭੱਜਦੀਆਂ ਭੱਜਦੀਆਂ ਇੱਕ ਕਾਰ ਵਿੱਚ ਵੱਜ ਜਾਂਦੀਆਂ ਹਨ ਅਤੇ ਕਾਰ ਦਾ ਐਕਸੀਡੈਂਟ ਹੋ ਜਾਂਦਾ ਹੈ। ਸਾਰੇ ਲੋਕ ਉੱਥੇ ਭੱਜਦੇ ਹੋਏ ਆਉਂਦੇ ਹਨ। ਬੂਟਾ ਸਿੰਘ ਅਤੇ ਕਸ਼ਮੀਰ ਕੌਰ ਵੀ ਆਉਂਦੇ ਹਨ। ਬੂਟਾ ਸਿੰਘ ਫਿਰ ਦੇਖਦਾ ਹੈ ਕਿ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ ਹੈ ਅਤੇ ਉਹ ਆਪਣੀ ਪਤਨੀ ਕਸ਼ਮੀਰ ਕੌਰ ਨੂੰ ਕਹਿੰਦਾ ਹੈ ਕਿ ਇਸ ਕਾਰ ਦਾ ਐਕਸੀਡੈਂਟ ਹੋ ਗਿਆ ਹੈ, ਉਹ ਇਨਸਾਨ ਬਹੁਤ ਘਾਇਲ ਹੈ, ਸਾਨੂੰ ਇਸ ਦੀ ਮਦਦ ਕਰਨੀ ਪਵੇਗੀ। ਉਹ ਦੋਵੇਂ ਉਸ ਇਨਸਾਨ ਨੂੰ ਚੁੱਕ ਕੇ ਆਪਣੇ ਘਰੇ ਲੈ ਜਾਂਦੇ ਹਨ ਅਤੇ ਉਸ ਦਾ ਬਹੁਤ ਹੀ ਖਿਆਲ ਰੱਖਦੇ ਹਨ। ਅਗਲੀ ਸਵੇਰ ਜਦੋਂ ਉਸ ਆਦਮੀ ਨੂੰ ਹੋਸ਼ ਆਉਂਦੀ ਹੈ ਤਾਂ ਉਹ ਉੱਠ ਕੇ ਇੱਧਰ ਉੱਧਰ ਦੇਖਦਾ ਹੈ ਅਤੇ ਫਿਰ ਕਸ਼ਮੀਰ ਕੌਰ ਅਤੇ ਬੂਟਾ ਸਿੰਘ ਭੱਜਾ ਹੋਇਆ ਅੰਦਰ ਆਉਂਦਾ ਹੈ ਅਤੇ ਉਸ ਨੂੰ ਸਾਰੀ ਘਟਨਾ ਬਾਰੇ ਦੱਸਦਾ ਹੈ ਕਿ ਤੁਸੀਂ। ਬੂਟਾ ਸਿੰਘ ਕਹਿੰਦਾ ਹੈ ਕਿ ਇਹ ਸਭ ਕੁਛ ਅਸੀਂ ਇਨਸਾਨੀਅਤ ਦੇ ਨਾਤੇ ਕੀਤਾ ਹੈ। ਘਾਇਲ ਹੋਏ ਇਨਸਾਨ ਦਾ ਧਿਆਨ ਫਿਰ ਬੂਟਾ ਸਿੰਘ ਜੀ ਦੇ ਪਿਤਾ ਜੀ ਦੀ ਤਸਵੀਰ ਉੱਪਰ ਪੈਂਦਾ ਹੈ, ਜੋ ਕੰਧ ਉੱਤੇ ਟੰਗੀ ਹੋਈ ਹੋਈ, ਅਤੇ ਉਹ ਪੁੱਛਦਾ ਹੈ ਕਿ ਇਹ ਤਸਵੀਰ ਇੱਥੇ ਕੀ ਕਰ ਰਹੀ ਹੈ, ਤਾਂ ਬੂਟਾ ਸਿੰਘ ਕਹਿੰਦਾ ਹੈ ਕਿ ਇਹ ਮੇਰੇ ਪਿਤਾ ਸਵਰਗਵਾਸੀ ਦੀ ਤਸਵੀਰ ਹੈ। ਉਹ ਆਦਮੀ ਕਹਿੰਦਾ ਹੈ ਕਿ ਤੁਹਾਡੇ ਪਿਤਾ ਜੀ ਦੀ ਮੌਤ ਦਾ ਕਾਰਨ ਮੇਰਾ ਪਰਿਵਾਰ ਹੈ, ਮੈਨੂੰ ਮਾਫ਼ ਕਰ ਦਿਓ। ਬੂਟਾ ਸਿੰਘ ਉਸ ਵੱਲ ਵੇਖ ਕੇ ਹੈਰਾਨ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਤੇਰੀਆਂ ਗੱਲਾਂ ਤੋਂ ਕੁਝ ਸਮਝ ਨਹੀਂ ਆ ਰਿਹਾ।
ਉਹ ਕਹਿੰਦਾ ਹੈ ਕਿ ਮੇਰੇ ਪਿਤਾ ਜੀ ਤੇ ਤੁਹਾਡੇ ਪਿਤਾ ਜੀ ਇੱਕੋ ਹੀ ਫੈਕਟਰੀ ਦੇ ਮਾਲਕ ਸਨ। ਮੇਰੇ ਪਿਤਾ ਜੀ ਤੁਹਾਡੇ ਪਿਤਾ ਜੀ ਦੀ ਤਰੱਕੀ ਵੇਖ ਕੇ ਸੜਨ ਲੱਗ ਪਏ ਤੇ ਉਹਨਾਂ ਨੇ ਆਪਣੇ ਇੱਕ ਦੋਸਤ ਨਾਲ ਮਿਲ ਕੇ ਤੁਹਾਡੇ ਪਿਤਾ ਜੀ ਦੀ ਫੈਕਟਰੀ ਨੂੰ ਅੱਗ ਲਗਾ ਦਿੱਤੀ ਤੇ ਫੈਕਟਰੀ ਦੇ ਉੱਪਰ ਪਹਿਲਾਂ ਹੀ 10 ਲੱਖ ਦਾ ਕਰਜ਼ਾ ਸੀ, ਜਿਸ ਨਾਲ ਤੁਹਾਡਾ ਘਰ ਤੇ ਤੁਹਾਡੇ ਪਿਤਾ ਜੀ ਨੂੰ ਗਰੀਬੀ ਦਾ ਸਾਹਮਣਾ ਕਰਨਾ ਪਿਆ। ਇਹ ਸਭ ਸੁਣ ਕੇ ਬੂਟਾ ਸਿੰਘ ਕਹਿੰਦਾ ਹੈ ਕਿ ਤੁਹਾਡੇ ਪਿਤਾ ਜੀ ਕਿੱਥੇ ਹਨ? ਤਾਂ ਉਹ ਆਦਮੀ ਕਹਿੰਦਾ ਕਿ ਮੇਰੇ ਪਿਤਾ ਜੀ ਘਰ ਵਿੱਚ ਇੱਕ ਸਿਲੰਡਰ ਫਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਮਰਨ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ ਸੀ ਕਿ ਕਿਸ ਤਰ੍ਹਾਂ ਤੁਹਾਡੇ ਪਿਤਾ ਜੀ ਨੇ ਇਹ ਸਭ ਕੁਝ ਕੀਤਾ ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਤੁਹਾਡੇ ਹਾਲਾਤਾਂ ਦਾ ਅੱਜ ਜ਼ਿੰਮੇਵਾਰ ਸਾਡਾ ਪਰਿਵਾਰ। ਜਿਸ ਤਰ੍ਹਾਂ ਮੇਰੇ ਪਿਤਾ ਜੀ ਨੇ ਤੁਹਾਡੇ ਪਿਤਾ ਜੀ ਦੀ ਫੈਕਟਰੀ ਨੂੰ ਅੱਗ ਲਗਵਾਈ ਸੀ, ਉਸੇ ਤਰ੍ਹਾਂ ਮੇਰੇ ਪਿਤਾ ਜੀ ਸੜ ਕੇ ਮਰ ਗਏ ਹਨ। ਮੈਂ ਉਹਨਾਂ ਦੀ ਥਾਂ 'ਤੇ ਪਛਤਾਵਾ ਕਰਨਾ ਚਾਹੁੰਦਾ ਹਾਂ। ਤੁਸੀਂ ਇੱਥੇ ਨਹੀਂ ਰਹੋਗੇ, ਤੁਸੀਂ ਦੋਵੇਂ ਮੇਰੇ ਨਾਲ। ਤਾਂ ਅੱਗੋਂ ਬੂਟਾ ਸਿੰਘ ਕਹਿੰਦਾ ਹੈ ਕਿ ਨਹੀਂ, ਜੇ ਪਿੰਡ ਛੱਡ ਕੇ ਜਾਣਾ ਹੁੰਦਾ ਤਾਂ ਅਸੀਂ ਕਦੋਂ ਦੇ ਚਲੇ ਜਾਣਾ ਸੀ ਪੈਸੇ ਕਮਾਉਣ ਲਈ, ਪਰ ਮੇਰੇ ਪਿਤਾ ਜੀ ਨੂੰ ਇਸ ਮਿੱਟੀ ਨਾਲ ਬਹੁਤ ਪਿਆਰ ਸੀ, ਇਸ ਲਈ ਮੈਂ ਇਸ ਪਿੰਡ ਨੂੰ ਛੱਡ ਕੇ ਨਹੀਂ ਜਾਵਾਂਗਾ। ਬਸ ਤੁਸੀਂ ਸਾਡੀ ਇੰਨੀ ਕੁ ਮਦਦ ਕਰ ਦੇਵੋ ਕਿ ਇੱਕ ਇੱਥੇ ਪਿੰਡ ਦੇ ਵਿੱਚ ਹੀ ਸਾਨੂੰ ਛੋਟੀ ਜਿਹਾ ਕਾਰਖਾਨਾ ਖੋਲ੍ਹ ਦੇਵੋ। ਅਸੀਂ ਉਸ ਵਿੱਚ ਆਪਣੇ ਕੱਪੜੇ ਦੀਆਂ ਮਸ਼ੀਨਾਂ ਲਗਾ ਕੇ ਕੱਪੜਾ ਤਿਆਰ ਕਰ ਦੇਵਾਂਗੇ। ਉਸ ਇਨਸਾਨ ਨੇ ਉਹਨਾਂ ਨੂੰ ਉੱਥੇ ਹੀ ਇੱਕ ਪਿੰਡ ਵਿੱਚ ਕਾਰਖਾਨਾ ਖੋਲ੍ਹ ਦਿੱਤਾ ਤੇ ਹੌਲੀ ਹੌਲੀ ਬੂਟਾ ਸਿੰਘ ਤੇ ਕਸ਼ਮੀਰ ਕੌਰ ਉਸ ਕਾਰਖਾਨੇ ਨੂੰ ਚਲਾਉਣ ਲੱਗ ਪਏ। ਕਾਰਖਾਨਾ ਇੱਕ ਫੈਕਟਰੀ ਵਿੱਚ ਤਬਦੀਲ ਹੋ ਗਿਆ ਤੇ ਉਹਨਾਂ ਦੀ ਮਿਹਨਤ ਰੰਗ ਲਾਈ ਤੇ ਉਹ ਬਹੁਤ ਹੀ ਅਮੀਰ ਹੁੰਦੇ ਗਏ। ਇਸ ਤਰ੍ਹਾਂ ਉਹ ਆਪਣੀ ਮਿਹਨਤ ਦੀ ਕਮਾਈ ਨਾਲ ਆਪਣੀ ਜ਼ਿੰਦਗੀ ਨੂੰ ਕੱਟ ਰਹੇ ਸਨ।